Sat sri akal dosto, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਅੱਜ ਦੀ ਵੀਡੀਓ ਦੋਸਤੋ ਬਹੁਤ ਹੀ ਇਤਿਹਾਸਕ ਤੇ ਬੜੀ ਦਿਲਚਸਪ ਹੈ। ਗੱਲਬਾਤ ਕਰਾਂਗੇ ਅੱਜ ਮਹਾਰਾਜਾ ਰਣਜੀਤ ਸਿੰਘ ਅਤੇ ਮੋਰਾਂ ਮਾਈ ਦੇ ਬਾਰੇ। ਸੋ ਸ਼ੇਰੇ ਪੰਜਾਬ ਅਤੇ ਮੋਰਾਂ ਮਾਈ ਦੀ ਮੁਲਾਕਾਤ ਕਿਵੇਂ ਹੋਈ ਤੇ ਕੀ ਸੀ ਮੋਰਾਂ ਮਾਈ ਦਾ ਸਿਆਸੀ ਰੁਤਬਾ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ, ਇੱਕ ਨਵੀਂ ਜਾਣਕਾਰੀ ਤੁਹਾਡੇ ਰੂਬਰੂ ਕਰਾਂਗੇ ਅੱਜ। ਸੋ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਹਜੇ ਤੱਕ, ਉਹ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਇਤਿਹਾਸਕਾਰਾਂ ਦਾ ਇਹ ਕਹਿਣਾ ਕਿ ਉਸ ਦੌਰ ਵਿੱਚ ਲਾਹੌਰ ਦੇ ਸ਼ਾਹ ਆਲਮ ਗੇਟ ਦੇ ਇਲਾਕੇ 'ਚ ਮੋਰਾਂ ਮਾਈ ਦੀ ਰਿਹਾਇਸ਼ ਹੁੰਦੀ ਸੀ। ਸੋ ਮਹਾਰਾਜਾ ਰਣਜੀਤ ਸਿੰਘ ਨੇ ਕਈ ਸ਼ਾਹੀ ਸੰਦੇਸ਼ ਮੋਰਾਂ ਮਾਈ ਦੀ ਰਿਹਾਇਸ਼ ਤੋਂ ਜਾਰੀ ਕੀਤੇ ਸੀ ਤੇ ਉਹਨਾਂ ਹੁਕਮਾਂ ਦੇ ਹੇਠਾਂ ਲਿਖਿਆ ਹੁੰਦਾ ਸੀ, ਜਾਰੀ ਕਰਤਾ ਕੋਠਾ ਮਾਈ ਮੋਰਾਂ, ਮਹਿਬੂਬਾ ਮਹਾਰਾਜਾ ਰਣਜੀਤ ਸਿੰਘ। ਸੋ ਇਹਨਾਂ ਹੁਕਮਾਂ ਤੇ ਸਿੱਕਿਆਂ ਦੀਆਂ ਕਾਪੀਆਂ ਹੁਣ ਵੀ ਲਾਹੌਰ ਦੀ ਸਿੱਖ ਗੈਲਰੀ ਦੇ ਵਿੱਚ ਮੌਜੂਦ ਨੇ। ਉਹਨਾਂ ਦੇ ਇਸ ਸ਼ਾਸਨ ਦੀਆਂ ਕਈ ਨਿਸ਼ਾਨੀਆਂ ਅੱਜ ਵੀ ਲਾਹੌਰ ਦੀਆਂ ਕਈ ਇਮਾਰਤਾਂ ਵਿੱਚ ਮੌਜੂਦ ਨੇ, ਜਦਕਿ ਕਈ ਕਹਾਣੀਆਂ ਇਤਿਹਾਸ ਦੇ ਪੰਨਿਆਂ ਵਿੱਚ ਗੁਆਚ ਗਈਆਂ ਨੇ। ਸ਼ਾਹ ਆਲਮ ਮਾਰਕੀਟ ਦੇ ਪਾਪੜ ਬਾਜ਼ਾਰ ਦੇ ਵਿੱਚ ਇੱਕ ਇਮਾਰਤ ਹੈ ਜਿੱਥੇ ਮੋਰਾਂ ਮਾਈ ਤਕਰੀਬਨ ਦੋ ਸੌ ਸਾਲ ਪਹਿਲਾਂ ਰਹਿੰਦੀ ਹੁੰਦੀ ਸੀ ਤੇ ਉੱਥੇ ਹੁਣ ਉੱਚੀਆਂ ਉੱਚੀਆਂ ਇਮਾਰਤਾਂ ਨੇ, ਪਰ ਉਹਦੇ ਠੀਕ ਸਾਹਮਣੇ ਅੱਜ ਵੀ ਉਹ ਮਸਜਿਦ ਮੌਜੂਦ ਹੈ ਜਿਹਨੂੰ ਮੋਰਾਂ ਮਾਈ ਨੇ ਬਣਵਾਇਆ ਸੀ ਤੇ ਇਸ ਨੂੰ ਮੋਰਾਂ ਵਾਲੀ ਮਸਜਿਦ ਦੇ ਨਾਮ ਨਾਲ ਜਾਣਿਆ ਜਾਂਦਾ। ਮੋਰਾਂ ਮਾਈ ਕਦੀ ਰਾਣੀ ਨਹੀਂ ਬਣ ਸਕੀ ਕਿਉਂਕਿ ਸ਼ੇਰੇ ਪੰਜਾਬ ਨੇ ਕਦੇ ਉਹਦੇ ਨਾਲ ਵਿਆਹ ਨਹੀਂ ਕਰਵਾਇਆ, ਪਰ ਆਪਣੀ ਖੂਬਸੂਰਤੀ ਕਰਕੇ ਉਹਨਾਂ ਨੇ ਨਾ ਸਿਰਫ ਪੰਜਾਬ ਬਲਕਿ ਸ਼ੇਰੇ ਪੰਜਾਬ ਨੂੰ ਵੀ ਜਿੱਤ ਲਿਆ ਸੀ। ਪੰਜਾਬ ਦੇ ਸਿੱਖ ਸਾਮਰਾਜ ਦੇ ਸੰਸਥਾਪਕ ਮਹਾਰਾਜਾ ਰਣਜੀਤ ਸਿੰਘ ਨੂੰ ਸ਼ੇਰੇ ਪੰਜਾਬ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਸਾਲ ਸਤਾਰਾਂ ਸੌ ਅੱਸੀ ਵਿੱਚ ਪਾਕਿਸਤਾਨ ਦੇ ਸ਼ਹਿਰ ਗੁਜਰਾਂਵਾਲਾ ਵਿੱਚ ਜੰਮੇ ਰਣਜੀਤ ਸਿੰਘ ਨੇ ਅਠਾਰਾਂ ਸੌ ਇੱਕ ਈਸਵੀ ਦੇ ਵਿੱਚ ਪੰਜਾਬ 'ਚ ਸਿੱਖ ਸਾਮਰਾਜ ਦੀ ਸਥਾਪਨਾ ਕੀਤੀ ਸੀ। ਆਪਣੀ ਬੁਲੰਦੀ ਦੇ ਦੌਰ ਵਿੱਚ ਉਹਨਾਂ ਦਾ ਸਾਮਰਾਜ ਇੱਕ ਪਾਸੇ ਖੈਬਰ ਪਾਸ ਤੇ ਦੂਜੇ ਪਾਸੇ ਕਸ਼ਮੀਰ ਤੱਕ ਫੈਲਿਆ ਹੋਇਆ ਸੀ। ਉਹਨਾਂ ਦੇ ਨਾਲ ਮੋਰਾਂ ਮਾਈ ਨੇ ਵੀ ਸਾਮਰਾਜ ਤੇ ਰਾਜ ਕੀਤਾ। ਹੁਣ ਦੋਸਤੋ, ਉਸ ਸਮੇਂ ਲਾਹੌਰ ਦਾ ਇਹ ਇਲਾਕਾ ਹੁਸਨ ਦਾ ਬਾਜ਼ਾਰ ਹੁੰਦਾ ਸੀ ਜਿੱਥੇ ਮੋਰਾਂ ਰਹਿੰਦੀ ਸੀ। ਮੋਰਾਂ ਇੱਥੇ ਇੱਕ ਪੇਸ਼ੇਵਰ ਨਾਚੀ ਸੀ ਤੇ ਆਪਣੇ ਪੇਸ਼ੇ ਤੋਂ ਰੋਜੀ ਰੋਟੀ ਕਮਾਉਂਦੀ ਸੀ ਤੇ ਉਹਦੀ ਖੂਬਸੂਰਤੀ ਦੇ ਬੜੇ ਚਰਚੇ ਸੀਗੇ। ਜਦੋਂ ਰਣਜੀਤ ਸਿੰਘ ਨੇ ਲਾਹੌਰ ਤੇ ਕਬਜ਼ਾ ਕੀਤਾ ਤਾਂ ਮੋਰਾਂ ਦੀ ਖੂਬਸੂਰਤੀ ਦੀ ਚਰਚਾ ਉਹਨਾਂ ਤੱਕ ਵੀ ਪਹੁੰਚੀ। ਮਹਾਰਾਜਾ ਰਣਜੀਤ ਸਿੰਘ ਨੇ ਮੋਰਾਂ ਨੂੰ ਮਿਲਣ ਦੀ ਇੱਛਾ ਜ਼ਾਹਰ ਕੀਤੀ ਔਰ ਉਹ ਮੋਰਾਂ ਨੂੰ ਮਿਲਣ ਉਹਨਾਂ ਦੇ ਕੋਠੇ ਉੱਤੇ ਗਏ, ਪਰ ਫੇਰ ਉਹਨਾਂ ਦੇ ਹੀ ਹੋ ਕੇ ਰਹਿ ਗਏ। ਸੋ ਮੋਰਾਂ ਦੇ ਕੋਠੇ ਤੋਂ ਸਰਕਾਰੀ ਹੁਕਮ ਜਾਰੀ ਹੋਣ ਤੋਂ ਇਹ ਵੀ ਅੰਦਾਜ਼ਾ ਲਾਇਆ ਜਾ ਸਕਦਾ ਕਿ ਉਹਦਾ ਪ੍ਰਭਾਵ ਕਿੰਨਾ ਜ਼ਿਆਦਾ ਹੋਊਗਾ। ਉਹ ਇੱਕ ਮਤਲਬ ਕਿ ਇੱਦਾਂ ਦੀ ਘਟਨਾ ਸੁਣਨ ਚ ਆਉਂਦੀ ਹੈ ਜਿਹਦੇ ਨਾਲ ਸ਼ੇਰੇ ਪੰਜਾਬ ਦੇ ਮੋਰਾਂ ਪ੍ਰਤੀ ਆਕਰਸ਼ਣ ਦਾ ਅੰਦਾਜ਼ਾ ਲਾਇਆ ਜਾ ਸਕਦਾ। ਸੋ ਜਿਨ੍ਹਾਂ ਦਸ ਬਾਰਾਂ ਲੋਕਾਂ ਨੇ ਸ਼ੇਰੇ ਪੰਜਾਬ ਨੂੰ ਲਾਹੌਰ ਤੇ ਹਮਲਾ ਕਰਨ ਦਾ ਸੱਦਾ ਦਿੱਤਾ ਸੀ ਤੇ ਕਬਜ਼ਾ ਕਰਨ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਸੀ, ਉਹਨਾਂ ਵਿੱਚ ਕਸੂਰ ਦੇ ਇੱਕ ਪਿੰਡ ਦਾ ਮਿਹਰ ਮੁਕਾਮੂਦੀਨ ਨਾਮ ਦਾ ਬੰਦਾ ਵੀ ਸ਼ਾਮਲ ਸੀਗਾ। ਉਹ ਲਾਹੌਰ ਦੇ ਦਰਬਾਰ ਵਿੱਚ ਮੁੱਖ ਦਰਬਾਨ ਸੀ। ਜਦੋਂ ਸ਼ੇਰੇ ਪੰਜਾਬ ਨੇ ਹਮਲਾ ਕੀਤਾ ਤਾਂ ਉਹਨੇ ਹੀ ਦਰਵਾਜ਼ਾ ਖੋਲ੍ਹਿਆ ਸੀ, ਜਿਹ ਤੋਂ ਬਾਅਦ ਫੌਜ ਸ਼ਹਿਰ ਵਿੱਚ ਦਾਖਲ ਹੋ ਗਈ ਤੇ ਸ਼ੇਰੇ ਪੰਜਾਬ ਨੇ ਲਾਹੌਰ ਤੇ ਕਬਜ਼ਾ ਕਰ ਲਿਆ। ਹੁਣ ਇਕਬਾਲ ਕੈਸਰ ਇਤਿਹਾਸਕਾਰ ਹੈ ਜਿਹੜਾ, ਇਹਦੇ ਮੁਤਾਬਕ ਮਿਹਰ ਮੁਕਾਮੂਦੀਨ ਦਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਉੱਚਾ ਦਰਜਾ ਸੀ। ਮਹਾਰਾਜਾ ਉਹਨਾਂ ਨੂੰ ਬਾਪੂ ਕਹਿੰਦੇ ਸੀ ਤੇ ਆਪਣੇ ਨਾਲ ਇੱਕ ਖਾਸ ਆਸਣ ਉੱਤੇ ਬਿਠਾਉਂਦੇ ਸਨ। ਇਸ ਤੋਂ ਇਲਾਵਾ ਇਹਨਾਂ ਨੂੰ ਪੁਰਸਕਾਰ ਤੇ ਸਨਮਾਨਾਂ ਨਾਲ ਵੀ ਸਨਮਾਨਿਤ ਕੀਤਾ ਗਿਆ ਸੀ। ਹਾਲਾਂਕਿ ਮਿਹਰ ਮੁਕਾਮੂਦੀਨ ਨੂੰ ਇਹ ਪਸੰਦ ਨਹੀਂ ਸੀ ਕਿ ਸ਼ਾਹੀ ਦਰਬਾਰ ਇੱਕ ਤਵਾਇਫ ਦੇ ਕੋਠੇ ਤੇ ਲੱਗਦਾ ਸੀ। ਪਹਿਲਾਂ ਤਾਂ ਉਹਨਾਂ ਨੇ ਮਹਾਰਾਜਾ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਜਦੋਂ ਉੱਥੇ ਕਾਮਯਾਬੀ ਨਾ ਮਿਲੀ ਤਾਂ ਉਹਨਾਂ ਨੇ ਮੋਰਾਂ ਤੇ ਦਬਾਅ ਪਾਉਣਾ ਸ਼ੁਰੂ ਕੀਤਾ। ਮੋਰਾਂ ਤੇ ਮੁਕਾਮੂਦੀਨ ਵਿੱਚ ਟਕਰਾਅ ਪੈਦਾ ਹੋ ਗਿਆ। ਮੋਰਾਂ ਨੇ ਮੁਕਾਮੂਦੀਨ ਨੂੰ ਕਿਹਾ ਕਿ ਮੁਕਾਮੂਦੀਨ ਸਬਜ਼ੀ ਮੰਡੀ ਵਿੱਚ ਪਿਆਜ਼ ਵੇਚਦੇ ਸਨ ਤੇ ਉਹ ਉਹਨਾਂ ਤੋਂ ਦੁਬਾਰਾ ਉਹੀ ਕੰਮ ਕਰਵਾਊਗੀ। ਜਵਾਬ ਵਿੱਚ ਮਿਹਰ ਮੁਕਾਮੂਦੀਨ ਨੇ ਮੋਰਾਂ ਨੂੰ ਕੋਠੇ ਉੱਤੇ ਪੇਸ਼ੇ ਤੱਕ ਸੀਮਿਤ ਕਰ ਦੇਣ ਦੀ ਚੁਣੌਤੀ ਦੇ ਦਿੱਤੀ ਤਾਂ ਉਹਨਾਂ ਦੀ ਲੜਾਈ ਵੱਧ ਗਈ। ਪਰ ਅੰਤ ਵਿੱਚ ਨਵਾਕੋਟ ਇਲਾਕੇ ਤੇ ਇਸ ਤੋਂ ਇਲਾਵਾ ਵੀ ਮਿਹਰ ਮੁਕਾਮੂਦੀਨ ਦੀ ਜਿਹੜੀ ਜਾਇਦਾਦ ਸੀ ਉਹ ਸਰਕਾਰੀ ਹੁਕਮਾਂ ਤੇ ਜ਼ਬਤ ਕਰ ਲਈ ਗਈ ਸੀ। ਮਿਹਰ ਸਬਜ਼ੀ ਵਿੱਚ ਸਬਜ਼ੀ ਮੰਡੀ ਦੇ ਵਿੱਚ ਪਿਆਜ਼ ਵੇਚਣ ਲਈ ਮਜਬੂਰ ਹੋ ਗਿਆ ਸੀ। ਕਹਿੰਦੇ ਮੋਰਾਂ ਦੀ ਇਹ ਜਿੱਤ ਵੀ ਉਹਨਾਂ ਦੇ ਪ੍ਰਭਾਵ ਦਾ ਹੀ ਨਤੀਜਾ ਸੀ। ਕਈ ਸਾਲਾਂ ਤੱਕ ਉਹਦੇ ਨਾਮ ਦੇ ਸਿੱਕੇ ਰਾਜ ਦੀ ਸ਼ਾਹੀ ਟਕਸਾਲ ਤੋਂ ਜਾਰੀ ਕੀਤੇ ਗਏ, ਜਿਨ੍ਹਾਂ ਨੂੰ ਮੋਰਾਂ ਸ਼ਾਹੀ ਸਿੱਕਾ ਵੀ ਕਿਹਾ ਜਾਂਦਾ ਸੀ। ਹੁਣ ਵਿਆਹ ਕਿਉਂ ਨਹੀਂ ਕਰਵਾਇਆ ਸ਼ੇਰੇ ਪੰਜਾਬ ਨੇ ਮੋਰਾਂ ਨਾਲ? ਇੱਦਾਂ ਦੇ ਕਈ ਹਵਾਲੇ ਮਿਲਦੇ ਕਿ ਸ਼ੇਰੇ ਪੰਜਾਬ ਨੇ ਮੋਰਾਂ ਨਾਲ ਵਿਆਹ ਕਰਵਾ ਲਿਆ ਸੀ ਤੇ ਉਹ ਉਹਨਾਂ ਦੀ ਮੁਸਲਮਾਨ ਰਾਣੀ ਸੀ। ਹੁਣ ਇਕਬਾਲ ਕੈਸਰ ਇਤਿਹਾਸਕਾਰ ਤੇ ਲੇਖਕ ਹੈ ਜਿਹੜਾ, ਇਹਦੇ ਮੁਤਾਬਕ ਇਤਿਹਾਸ ਵਿੱਚ ਅਜਿਹੇ ਕਈ ਹਵਾਲੇ ਨੇ ਪਰ ਇਹਨਾਂ ਦੀ ਪੁਸ਼ਟੀ ਕਰਨਾ ਮੁਮਕਿਨ ਨਹੀਂ। ਸ਼ੇਰੇ ਪੰਜਾਬ ਨੇ ਅੰਮ੍ਰਿਤਸਰ ਦੀ ਇੱਕ ਮੁਸਲਮ ਨਾਚੀ ਗੁਲ ਬੇਗਮ ਦੇ ਨਾਲ ਰਸਮੀ ਤੌਰ ਤੇ ਵਿਆਹ ਕੀਤਾ ਸੀ। ਉਹਨਾਂ ਨੂੰ ਲਾਹੌਰ ਦੇ ਸ਼ਾਹੀ ਕਿਲ੍ਹੇ ਮਾ ਰੱਖਿਆ ਗਿਆ ਤਾ। ਤੇ ਰਣਜੀਤ ਸਿੰਘ ਨੇ ਮੋਰਾਂ ਮਾਈ ਨਾਲ ਵਿਆਹ ਕਿਉਂ ਨਹੀਂ ਕਰਵਾਇਆ? ਇਹ ਵੀ ਗੱਲ ਸੋਚਣ ਵਾਲੀ ਹੈ। ਇਹਦਾ ਕਾਰਨ ਇਹ ਸੀ ਕਿ ਗੁਲ ਬੇਗਮ ਸਿਰਫ ਨਾਚੀ ਸੀ, ਉਹ ਧੰਦਾ ਨਹੀਂ ਸੀ ਕਰਦੀ। ਇਸ ਲਈ ਜਦੋਂ ਮਹਾਰਾਜੇ ਨੇ ਉਹਨਾਂ ਨਾਲ ਵਕਤ ਗੁਜ਼ਾਰਨ ਦੀ ਇੱਛਾ ਜ਼ਾਹਰ ਕੀਤੀ ਤਾਂ ਉਹਨੇ ਕਿਹਾ ਕਿ ਉਹਨਾਂ ਦਾ ਧਰਮ ਅਜਿਹਾ ਕਰਨ ਦੀ ਇਜਾਜ਼ਤ ਨਹੀਂ ਦਿੰਦਾ। ਉਹਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਕਿ ਇਸ ਲਈ ਮਹਾਰਾਜਾ ਨੂੰ ਉਹਨਾਂ ਨਾਲ ਵਿਆਹ ਕਰਾਉਣਾ ਪਊਗਾ ਇਸ ਕੰਮ ਲਈ। ਸੋ ਇਸ ਸ਼ਰਤ ਨੂੰ ਸ਼ੇਰੇ ਪੰਜਾਬ ਨੇ ਕਹਿੰਦੇ ਮੰਨ ਲਿਆ ਸੀ। ਹਾਲਾਂਕਿ ਮੋਰਾਂ ਦੇ ਨਾਲ ਉਹਨਾਂ ਨੂੰ ਅਜਿਹੀ ਸਥਿਤੀ ਦਾ ਸਾਹਮਣਾ ਨਹੀਂ ਸੀ ਕਰਨਾ ਪਿਆ।
ਮੋਰਾਂ ਨੇ ਮਸਜਿਦ ਬਣਵਾਈ ਸੀ, ਇਹਦੇ ਬਾਰੇ ਵੀ ਦੱਸਦੇ ਤੁਹਾਨੂੰ। ਸੋ ਇਸ ਪ੍ਰਸੰਗ ਦੇ ਵਿੱਚ ਵੀ ਕਈ ਹਵਾਲੇ ਮਿਲਦੇ ਕਿ ਮੋਰਾਂ ਨੇ ਆਪਣੇ ਕੋਠੇ ਜਾਂ ਹਵੇਲੀ ਦੇ ਸਾਹਮਣੇ ਜਿਹੜੀ ਮਸਜਿਦ ਬਣਵਾਈ ਉਹਦੇ ਪਿੱਛੇ ਕੀ ਵਜ੍ਹਾ ਸੀ, ਪਰ ਇਹਨਾਂ ਹਵਾਲਿਆਂ ਦੀ ਵੀ ਕੋਈ ਤਸਦੀਕ ਨਹੀਂ। ਇਕਬਾਲ ਕੈਸਰ ਦੇ ਮੁਤਾਬਕ ਨੂਰ ਅਹਿਮਦ ਚਿਸ਼ਤੀ ਦੀ ਕਿਤਾਬ ਤਹਿਕੀਕਾਤ ਚਿਸ਼ਤੀ ਵਿੱਚ ਵੀ ਇਹ ਪ੍ਰਸੰਗ ਹੈ, ਪਰ ਇਹਦੀ ਸੁਤੰਤਰ ਤੌਰ ਤੇ ਤਸਦੀਕ ਨਹੀਂ ਕੀਤੀ ਜਾ ਸਕਦੀ। ਉਹਦੇ ਮੁਤਾਬਕ ਮਸਜਿਦ ਬਣਵਾਉਣ ਨੂੰ ਲੈ ਕੇ ਜੋ ਵੀ ਪ੍ਰਮਾਣਿਕ ਤੱਥ ਹੈ ਉਹ ਇਹ ਹੈ ਕਿ ਮਹਾਰਾਜਾ ਨੇ ਲਾਹੌਰ ਦੀ ਇੱਕ ਪ੍ਰਸਿੱਧ ਮਸਜਿਦ ਵਜ਼ੀਰ ਖਾਨ ਦੇ ਮੀਨਾਰ ਤੇ ਮੋਰਾਂ ਦੇ ਨਾਲ ਕੁਝ ਵਕਤ ਗੁਜ਼ਾਰਿਆ ਸੀ। ਇਸ ਤੋਂ ਬਾਅਦ ਮੋਰਾਂ ਦੇ ਦਿਲ ਵਿੱਚ ਇਹ ਗੱਲ ਆਈ ਕਿ ਉਹਨਾਂ ਨੂੰ ਮਸਜਿਦ ਦੇ ਮੀਨਾਰ ਤੇ ਨਹੀਂ ਸੀ ਜਾਣਾ ਚਾਹੀਦਾ, ਇਸ ਲਈ ਉਹਨਾਂ ਨੇ ਇਸ ਗੱਲ ਨੂੰ ਧਿਆਨ 'ਚ ਰੱਖਦਿਆਂ ਮਸਜਿਦ ਦੀ ਉਸਾਰੀ ਕਰਵਾਈ। ਮੋਰਾਂ ਵਾਲੀ ਮਸਜਿਦ ਦੇ ਤਿੰਨ ਗੁੰਬਦ ਤੇ ਦੋ ਮੀਨਾਰ ਅੱਜ ਵੀ ਮੌਜੂਦ ਹੈ, ਪਰ ਇਹਦੀ ਬਹੁਤੀ ਇਮਾਰਤ ਤੇ ਰੰਗ ਕਰ ਦਿੱਤਾ ਗਿਆ। ਇਸ ਵਿੱਚ ਨਮਾਜ਼ੀਆਂ ਦੀ ਗੁੰਜਾਇਸ਼ ਵਧਾਉਣ ਲਈ ਨਵੀਂ ਉਸਾਰੀ ਵੀ ਕੀਤੀ ਗਈ ਹੈ। ਹੁਣ ਜਾਮਾ ਮਸਜਿਦ ਦਾ ਦਰਜਾ ਪ੍ਰਾਪਤ ਇਹ ਮਸਜਿਦ ਅੱਜ ਵੀ ਨਮਾਜ਼ੀਆਂ ਲਈ ਖੁੱਲ੍ਹੀ ਹੈ। ਹੁਣ ਇਕਬਾਲ ਕੈਸਰ ਕਹਿੰਦਾ ਕਿ ਮੋਰਾਂ ਨੇ ਨਾ ਸਿਰਫ ਮਸਜਿਦ ਬਲਕਿ ਇੱਕ ਮੰਦਰ ਵੀ ਬਣਵਾਇਆ ਤਾ। ਇਹਦੀ ਥਾਂ ਤੇ ਹੁਣ ਹੋਰ ਇਮਾਰਤਾਂ ਉਸਰ ਗਈਆਂ ਨੇ। ਹੁਣ ਮੋਰਾਂ ਨੇ ਲਾਹੌਰ 'ਚ ਇਛਰਾ ਦੇ ਨੇੜੇ ਵੀ ਇੱਕ ਵੱਡਾ ਮੰਦਰ ਬਣਵਾਇਆ ਸੀ, ਜਿਹਦਾ ਕੁਝ ਕੁ ਹਿੱਸਾ ਅੱਜ ਵੀ ਉੱਥੇ ਮੌਜੂਦ ਹੈ। ਇਹ ਵੀ ਕਿਹਾ ਜਾਂਦਾ ਕਿ ਇੱਕ ਵਾਰ ਮੋਰਾਂ ਦੀ ਮਾਂ ਤੇ ਭੂਤ ਪ੍ਰੇਤਾਂ ਦਾ ਪਰਛਾਵਾਂ ਪੈ ਗਿਆ ਸੀ, ਜਿਹਦੇ ਕਾਰਨ ਉਹ ਬਹੁਤ ਪਰੇਸ਼ਾਨ ਹੋ ਗਈ ਔਰ ਇਸ ਮੰਦਰ ਦੇ ਪੁਜਾਰੀ ਨੇ ਕਿਹਾ ਕਿ ਉਹ ਕੁਝ ਕਾਰ ਵਿਹਾਰ ਕਰਕੇ ਇਸ ਭੂਤਾਂ ਤੋਂ ਛੁਟਕਾਰਾ ਦਵਾ ਦਊਗਾ, ਪਰ ਬਦਲੇ 'ਚ ਮੋਰਾਂ ਇਸ ਮੰਦਰ ਦੀ ਉਸਾਰੀ ਕਰਵਾਵੇ। ਤਾਂ ਉਹਨਾਂ ਦੀ ਮਾਂ ਤੇ ਭੂਤ ਦਾ ਪਰਛਾਵਾਂ ਕਹਿੰਦੇ ਖਤਮ ਹੋ ਗਿਆ। ਉਸ ਤੋਂ ਬਾਅਦ ਮੋਰਾਂ ਨੇ ਆਪਣੇ ਖਰਚੇ ਤੇ ਮੰਦਰ ਦੀ ਉਸਾਰੀ ਕਰਵਾਈ। ਇਸ ਮੰਦਰ ਦਾ ਮੁੱਖ ਭਾਗ, ਕੰਧਾਂ ਅਤੇ ਦਰਵਾਜ਼ਿਆਂ ਦਾ ਕੁਝ ਹਿੱਸਾ ਅੱਜ ਵੀ ਮੌਜੂਦ ਹੈ, ਪਰ ਬਹੁਤੇ ਹਿੱਸਿਆਂ ਤੇ ਲੋਕਾਂ ਨੇ ਆਪਣੇ ਘਰ ਬਣਵਾ ਲਏ ਹੈ। ਇਕਬਾਲ ਕੈਸਰ ਇਤਿਹਾਸਕਾਰ ਦੱਸਦਾ ਕਿ ਇਸ ਮੰਦਰ ਦੀ ਉਸਾਰੀ ਨੂੰ ਲਾਹੌਰ ਦੇ ਹਿੰਦੂਆਂ ਅਤੇ ਮੁਸਲਮਾਨਾਂ ਦਰਮਿਆਨ ਚੰਗੇ ਸਬੰਧਾਂ ਦੀ ਨਿਸ਼ਾਨੀ ਵਜੋਂ ਵੀ ਵੇਖਿਆ ਗਿਆ। ਇਹ ਇੱਕ ਹਿੰਦੂ ਮੰਦਰ ਸੀ ਜਿਹਨੂੰ ਮੁਸਲਮਾਨ ਔਰਤ ਨੇ ਬਣਵਾਇਆ ਸੀ। ਹੁਣ ਇਹਦੀ ਮੌਤ ਕਿੱਦਾਂ ਹੁੰਦੀ ਹੈ? ਕਈ ਇਤਿਹਾਸਕ ਹਵਾਲੇ ਹੈ ਕਿ ਲੋਕ ਮਹਾਰਾਜਾ ਤੇ ਮੋਰਾਂ ਦੇ ਪ੍ਰਭਾਵ ਨੂੰ ਦੇਖਦਿਆਂ ਆਪਣੀਆਂ ਸਮੱਸਿਆਵਾਂ ਉਹਨਾਂ ਕੋਲ ਲੈ ਕੇ ਆਉਂਦੇ ਸੀ, ਜਿਨ੍ਹਾਂ ਵੱਲ ਉਹ ਮਹਾਰਾਜਾ ਦਾ ਧਿਆਨ ਖਿੱਚਦੇ ਸੀ। ਮੋਰਾਂ ਮਾਈ ਨੇ ਜ਼ਿੰਦਗੀ ਨੂੰ ਜਿੰਨੇ ਸ਼ਾਨਦਾਰ ਤਰੀਕੇ ਨਾਲ ਜੀਵਿਆ, ਆਪਣੀ ਮੌਤ ਤੋਂ ਬਾਅਦ ਵੀ ਉਹ ਓਨੀ ਹੀ ਗੁੰਮਨਾਮ ਹੋ ਗਈ। ਉਹਦੀ ਮੌਤ ਦੀ ਤਾਰੀਖ ਦਾ ਕੋਈ ਹਵਾਲਾ ਨਹੀਂ, ਸਿਰਫ ਇੰਨਾ ਪਤਾ ਕਿ ਉਹਦੀ ਮੌਤ ਕੁਦਰਤੀ ਸੀਗੀ।
ਜਿੱਥੇ ਰਾਣੀਆਂ ਤੇ ਮਹਾਰਾਣੀਆਂ ਦੇ ਮਕਬਰੇ ਤੇ ਅੰਤਮ ਸਥਾਨ ਨੇ, ਮੋਰਾਂ ਦੇ ਸੰਬੰਧ ਵਿੱਚ ਅਜਿਹਾ ਕੁਝ ਵੀ ਨਹੀਂ ਹੈ। ਇੱਕ ਇਤਿਹਾਸਕ ਪ੍ਰਸੰਗ ਦੇ ਮੁਤਾਬਕ ਉਹਨਾਂ ਦੀ ਕਬਰ ਲਾਹੌਰ ਦੇ ਮਿਆਣੀ ਸਾਹਿਬ ਦੇ ਵਿੱਚ ਹਜ਼ਰਤ ਤਾਹਿਰ ਬੰਦਗੀ ਦੇ ਮਜ਼ਾਰ ਦੇ ਨੇੜੇ ਹੈ ਤੇ ਉਹਨਾਂ ਦੀ ਕਬਰ ਲਾਹੌਰ ਦੇ ਮੀਆਂ ਸਾਹਿਬ ਕਬਰਸਤਾਨ ਵਿੱਚ ਹੈ, ਪਰ ਇਹ ਪੂਰੀ ਤਰ੍ਹਾਂ ਕਹਿੰਦੇ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿ ਮੋਰਾਂ ਦੀ ਕਬਰ ਕਿਹੜੀ ਹੈ। ਤਾਂ ਇਹ ਸੀ ਦੋਸਤੋ ਮੋਰਾਂ ਤੇ ਸ਼ੇਰੇ ਪੰਜਾਬ ਦੇ ਬਾਰੇ ਗੱਲਬਾਤ। ਸੋ ਇਹ ਸੀ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵਾਂ ਇਤਿਹਾਸ ਲੈ ਕੇ। ਸੋ ਉਦੋਂ ਤੱਕ ਦਿਓ ਆਗਿਆ, ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਹਜੇ ਤੱਕ, ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ ਤਾਂ ਕਿ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਸੋ ਮਿਲਦੇ ਹਾਂ ਦੋਸਤੋ, ਸਤਿ ਸ਼੍ਰੀ ਅਕਾਲ।